ਦੋਸਤੋ, ਪੈਂਤੀ ਲੱਖ ਦੇ ਮਾਮਲੇ ਨੂੰ ਲੈ ਕੇ kaurpreet ਨੇ ਕੱਲ ਇੱਕ ਇੰਟਰਵਿਊ ਕੀਤੀ ਹੈ, ਜਿਸ ਦੇ ਵਿੱਚ ਉਸਨੇ ਬਹੁਤ ਸਾਰੇ ਪਰਦੇ ਚੱਕ ਦਿੱਤੇ ਹਨ। Kaurpreet ਨੇ ਦੱਸਿਆ ਕਿ ਪੈਂਤੀ ਲੱਖ ਵਾਲੀ ਗੱਲ ਬਿਲਕੁਲ ਝੂਠ ਹੈ, ਮੈਂ ਉਹ ਤੋਂ ਕੋਈ ਪੈਸੇ ਨਹੀਂ ਖਾਦੇ ਹਨ ਅਤੇ ਮੈਂ ਉਸ ਦੇ ਨਾਲ ਰਿਲੇਸ਼ਨ ਇਸ ਕਰਕੇ ਤੋੜਿਆ ਸੀ ਕਿਉਂਕਿ ਉਹ ਨਸ਼ੇ ਕਰਦਾ ਸੀ ਅਤੇ ਉਸ ਦੇ ਗੈਂਗਸਟਰਾਂ ਨਾਲ ਸੰਬੰਧ ਸਨ ਅਤੇ ਦੱਸਿਆ ਹੈ ਕਿ ਉਸ ਤੇ ਕੇਸ ਵੀ ਚੱਲਦੇ ਸਨ ਅਤੇ ਪੁਲਿਸ ਉਸ ਨੂੰ ਰਿਮਾਂਡ ਤੇ ਵੀ ਲੈ ਕੇ ਗਈ ਸੀ। ਅਤੇ ਨਾਲ ਹੀ kaurpreet ਨੇ ਦੱਸਿਆ ਹੈ ਕਿ ਉਹ ਮੈਥੋਂ ਝੂਠ ਬੋਲ-ਬੋਲ ਕੇ ਪੈਸੇ ਵੀ ਮੰਗਦਾ ਸੀ, ਪਰ ਮੈਂ ਉਸ ਨੂੰ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ ਸੀ। Kaurpreet ਦੀ ਇੱਕ ਵੀਡੀਓ ਕਲਿੱਪ ਵੀ ਤੁਸੀਂ ਅੱਗੇ ਦੇਖ ਸਕਦੇ ਹੋ।
ਇੰਨਾ ਜ਼ਿਆਦਾ ਝੂਠ ਕੋਈ ਇਨਸਾਨ ਕਿਵੇਂ ਬੋਲ ਸਕਦਾ ਹੈ? ਜਦੋਂ ਤੁਸੀਂ ਇੱਕ ਦੂਜੇ ਨੂੰ ਜਾਣਦੇ ਹੋ, ਫਿਰ ਵੀ ਤੁਸੀਂ ਐਡਾ ਇਲਜ਼ਾਮ ਕਿਸੇ ਕੁੜੀ ਤੇ ਲਗਾ ਰਹੇ ਹੋ ਕਿ ਉਹਨੇ ਪੈਂਤੀ ਲੱਖ ਰੁਪਇਆ ਖਾ ਲਿਆ, ਜਦ ਕਿ ਉਹ ਚੀਜ਼ ਸਰਾਸਰ ਝੂਠ ਹੈ, ਉਹਦੇ ਵਿੱਚ ਇੱਕ ਪਰਸੈਂਟ ਵੀ ਸੱਚ ਨਹੀਂ ਹੈਗਾ।
ਹੂੰ
ਕਿ ਦੋ ਹਜ਼ਾਰ ਇੱਕੀ 'ਚ ਸਾਡਾ ਬੈਕਆਊਟ ਹੋ ਚੁੱਕਾ ਸੀਗਾ, ਕਿਉਂਕਿ ਉਹ ਉਹਦੀਆਂ ਆਦਤਾਂ ਬਹੁਤ ਮਾੜੀਆਂ ਸੀ, ਨਸ਼ੇ ਪੱਤੇ ਕਰਨੇ, ਤੇ ਬਾਕੀ ਉਹਦੇ ਤੇ ਕੇਸ ਵਗੈਰਾ ਵੀ ਸੀ, ਉਹਨੂੰ ਪੁਲਿਸ ਵੀ ਰਿਮਾਂਡ ਤੇ ਲੈ ਕੇ ਗਈ ਸੀ।
ਹੂੰ ਹੂੰ
ਤਾਂ ਮੈਂ ਆਪਣੀ ਜ਼ਿੰਦਗੀ 'ਚ ਇਹ ਚੀਜ਼ਾਂ ਨਹੀਂ ਚਾਹੁੰਦੀ ਸੀ।
ਹੂੰ
ਉਹਦੇ ਕੋਲੋਂ ਇੱਕ ਦੋ ਵਾਰ ਮਿਲੀਆਂ ਵੀ ਸਿਗਰਟਸ ਵਗੈਰਾ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ।
ਹੂੰ
ਤੇ ਉਹਦੇ ਨਵੇਂ ਸਾਲ ਵਾਲੇ ਦਿਨ ਇੱਕ ਦਿਨ ਉਹਨੂੰ ਪੁਲਿਸ ਚੱਕ ਕੇ ਲਗਾਈ ਸੀ ਉਹਦੇ ਘਰੋਂ ਲਈ। ਤੇ ਜਦੋਂ ਮੈਨੂੰ ਵੀ ਪਤਾ ਲੱਗਾ ਕਿ ਮੁੰਡਾ ਮੈਨੂੰ ਝੂਠ ਬੋਲ ਰਿਹਾ, ਤੇ ਝੂਠ ਦੇ ਬੁਨਿਆਦ ਤੇ ਕੋਈ ਰਿਸ਼ਤਾ ਨਹੀਂ ਟਿਕਦਾ ਹੁੰਦਾ।
ਹੂੰ
ਬਟ ਉਹ ਫਿਰ ਮੇਰੇ ਤੋਂ ਪੈਸਿਆਂ ਦੀ ਮੰਗ ਕਰਨ ਲੱਗ ਗਿਆ ਕਿ ਮੈਨੂੰ ਪੰਜ ਸੌ ਪਾ ਦੇ, ਕੁਛ ਪਾ ਦੇ, ਕੁਛ ਪਾ ਦੇ, ਮੈਂ ਦਵਾਈ ਲੈਣੀ ਆ, ਮੇਰੇ ਮਦਰ ਬਿਮਾਰ ਨੇ।
ਹੂੰ ਹੂੰ
ਮਤਲਬ ਇਹ ਚੀਜ਼ਾਂ ਝੂਠ ਬੋਲ ਕੇ, ਕਿਉਂਕਿ ਮੈਨੂੰ ਤਾਂ ਪਤਾ ਸੀ ਉਹ ਕਿਹੜੀ ਚੀਜ਼ ਲਈ ਪੈਸੇ ਮੰਗ ਰਿਹਾ ਆ, ਤੇ ਮੈਂ ਨਹੀਂ ਚਾਹੁੰਦੀ ਸੀ ਕਿ ਮੈਂ ਨਸ਼ੇ ਨੂੰ ਪ੍ਰਮੋਟ ਕਰਾਂ ਕਿਸੇ ਵੀ ਚੀਜ਼।
ਹੂੰ ਹੂੰ।
ਇਸ ਤਰ੍ਹਾਂ ਦੋਸਤੋ kaurpreet ਨੇ ਆਪਣੇ ਵਿਚਾਰ ਇਸ ਇੰਟਰਵਿਊ ਦੇ ਵਿੱਚ ਰੱਖੇ ਹਨ। ਬਾਕੀ ਦੋਸਤੋ, ਤੁਹਾਨੂੰ ਕੌਣ ਸਹੀ ਤੇ ਕੌਣ ਗਲਤ ਲੱਗਦਾ ਹੈ, ਸਾਨੂੰ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੇਣਾ। ਜਲਦੀ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।